ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab de channel ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਜਿਹੜੇ ਆਪਣੀ ਵੀਡੀਓ ਹੈ, ਆਪਾਂ ਖਿੱਲਾਂ ਦਾ ਮਰੂੰਡਾ, ਜਿਹੜਾ ਫਿੱਕੀਆਂ ਖਿੱਲਾਂ ਲੈਤੀਆਂ ਨੇ, ਇਹਨਾਂ ਦਾ ਮਰੂੰਡਾ ਬਣਾਵਾਂਗੇ, ਬਹੁਤ ਸਵਾਦ ਤੇ ਟੇਸਟੀ। ਤੇ ਆਪਣੇ ਪਾਈਆ ਖਿੱਲਾਂ ਲੈਤੀਆਂ ਨੇ ਤੇ 100 ਗ੍ਰਾਮ ਆਪਣੇ ਜਿਹੜਾ ਤਾਂ ਗੁੜ ਲੈਤਾ ਗਾ। ਤੇ ਅੱਜ ਇਹਦਾ ਆਪਾਂ ਮਰੂੰਡਾ ਬਣਾਉਣੇ ਆ ਤੇ ਦਿਖਾਉਣੇ ਆ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਹੈ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਬਣਾਉਣੇ ਆ ਤੇ ਦਿਖਾਉਣੇ ਆ। ਲਓ ਜੀ, ਤੇ ਆਪਾਂ ਗੈਸ ਕਰਦੇ ਹਾਂ ਔਨ। ਲਓ ਜੀ, ਤੇ ਆਪਾਂ ਕੜਾਹੀ ਰੱਖਦੇ ਹਾਂ ਗੈਸ ਤੇ। ਇਹ ਆਪਾਂ ਗੁੜ ਪਾਉਣੇ ਆ ਇਹਦੇ 'ਚ। ਜਿੰਨਾ ਕੁ ਆਪਾਂ ਨੇ ਗੁੜ ਲੈਤਾ, ਉਨਾ ਕੁ ਆਪਾਂ ਇਹ 'ਚ ਪਾਣੀ ਪਾਵਾਂਗੇ। ਲਓ ਜੀ, ਤੇ ਆਪਾਂ ਹੁਣ ਇਹਦੀ ਚਾਸ਼ਨੀ ਜਿਹੜੀ ਉਹ ਬਣਾਵਾਂਗੇ। ਗੁੜ ਆ ਜਿਹੜਾ ਆਪਣਾ ਖੁਰ ਗਿਆ ਤੇ ਆਪਾਂ ਇਹਦੀ ਵਧੀਆ ਚਾਸ਼ਨੀ ਜਿਹੜੀ ਉਹ ਬਣਾਵਾਂਗੇ ਗਾੜ੍ਹੀ ਗਾੜ੍ਹੀ। ਆਪਣੀ ਚਾਸ਼ਨੀ ਜਿਹੜੀ ਬਣੀ ਜਾਂਦੀ ਹੈ, ਦੇਖੋ। ਆਪਾਂ ਵਧੀਆ ਚਾਸ਼ਨੀ ਬਣਾ ਕੇ ਜਿਹੜੀ ਆਪਣੀ ਤਿਆਰ ਕਰ ਲਾਂਗੇ। ਚਾਸ਼ਨੀ ਬਣਾਉਣ ਤੇ ਆਪਾਂ ਨੂੰ 5-6 ਮਿੰਟ ਜਿਹੜੇ ਤਾਂ ਲੱਗ ਹੀ ਜਾਂਦੇ ਨੇ। ਤੇ ਆਪਾਂ ਹੁਣ 5-6 ਮਿੰਟ ਜਿਹੜੇ ਚਾਸ਼ਨੀ ਤੇ ਆਪਣੇ ਲੱਗਣਗੇ। ਆਪਾਂ ਇਹਨੂੰ ਗਾੜ੍ਹੀ ਗਾੜ੍ਹੀ ਬਣਾ ਕੇ ਤਿਆਰ ਕਰ ਲਾਂਗੇ ਚਾਸ਼ਨੀ ਨੂੰ। ਦੇਖੋ, ਚਾਸ਼ਨੀ ਜਿਹੜੀ ਆਪਣੀ ਬਣੀ ਜਾਂਦੀ ਹੈ, ਗਾੜ੍ਹੀ ਹੋਈ ਜਾਂਦੀ ਹੈ। ਦੇਖੋ, ਹਜੇ ਆਪਾਂ ਇਹਨੂੰ ਹੋਰ ਗਾੜ੍ਹੀ ਕਰਾਂਗੇ। ਜਦੋਂ ਵਧੀਆ ਗਾੜ੍ਹੀ ਹੋ ਗਈ, ਫਿਰ ਆਪਣੀ ਚਾਸ਼ਨੀ ਜਿਹੜੀ ਬਣ ਕੇ ਤਿਆਰ ਹੋ ਜੂਗੀ।
ਲਓ ਜੀ, ਤੇ ਆਪਣੀ ਚਾਸ਼ਨੀ ਜਿਹੜੀ ਦੇਖੋ ਪੂਰੀ ਗਾੜ੍ਹੀ ਹੋ ਚੁੱਕੀ ਆ ਤੇ ਆਪਾਂ ਨੂੰ ਇਹਨੂੰ ਬਣਾਉਣ ਤੇ ਲੱਗ ਗਏ 5-6 ਮਿੰਟ। ਤੇ ਹੁਣ ਆਪਾਂ ਗੈਸ ਜਿਹੜਾ ਕਰਦੇ ਹਾਂ ਬੰਦ ਤੇ ਆਪਣੀ ਪੂਰੀ ਗਾੜ੍ਹੀ ਚਾਸ਼ਨੀ ਜਿਹੜੀ ਬਣ ਗਈ ਦੇਖੋ। ਤੇ ਹੁਣ ਆਪਾਂ ਕਰਾਂਗੇ ਗੈਸ ਬੰਦ ਤੇ ਆਪਾਂ ਕੜਾਹੀ ਜਿਹੜੀ ਆਪਾਂ ਲਾਉਣੇ ਆਂਗੇ ਨੀਚੇ। ਚਾਸ਼ਨੀ ਆਪਣੀ ਪੂਰੀ ਵਧੀਆ ਬਣ ਗਈ, ਦੇਖੋ ਗਾੜ੍ਹੀ ਗਾੜ੍ਹੀ ਬਣ ਗਈ। ਲਓ ਜੀ, ਤੇ ਆਪਾਂ ਹੁਣ ਗੈਸ ਕਰਦੇ ਹਾਂ ਬੰਦ ਤੇ ਇਹਨੂੰ ਲਾਹਾਂਗੇ ਨੀਚੇ ਤੇ ਫਿਰ ਦਿਖਾਉਂਦੇ ਹਾਂ। ਲਓ ਜੀ, ਤੇ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ ਆਪਣੀਆਂ ਖਿੱਲਾਂ। ਇਹ ਆਪਾਂ ਸਾਰੀਆਂ ਖਿੱਲਾਂ ਇਹ 'ਚ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਆਪਾਂ ਸਾਰੀਆਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ ਖਿੱਲਾਂ। ਲਓ ਜੀ, ਤੇ ਆਪਾਂ ਥਾਲ ਦੇ ਨੀਚੇ ਲਾਉਣੇ ਆ ਘਿਓ, ਸਾਰੇ ਆਪਾਂ ਚੰਗੀ ਤਰ੍ਹਾਂ ਲਾ ਦਾਂਗੇ। ਤੇ ਆਪਾਂ ਇਹ ਥਾਲ ਦੇ ਵਿੱਚ ਪਾਵਾਂਗੇ। ਹੁਣ ਆਪਾਂ ਇਹ ਦੇਸੀ ਘਿਓ ਜਿਹੜਾ ਲਾਤਾ। ਆਪਾਂ ਸਾਰੇ ਥਾਲ ਦੇ ਵਿੱਚ ਕੱਢ ਲਾਂਗੇ। ਲਓ ਜੀ, ਤੇ ਆਪਾਂ ਇਹਨੂੰ ਕਰਾਂਗੇ ਸੈੱਟ ਇਹਦੇ ਵਿੱਚ।
ਲਓ ਜੀ, ਤੇ ਆਪਾਂ ਪੋਲੀਥੀਨ ਲੈਤਾ ਇਹਦੇ ਉੱਪਰ, ਆਪਾਂ ਇਹਦੇ ਨਾਲ ਹੀ ਸੈੱਟ ਕਰਾਂਗੇ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਦੇ ਨਾਲ ਚੰਗੀ ਤਰ੍ਹਾਂ ਸਾਰੇ ਲਗਾ ਦਾਂਗੇ, ਵਧੀਆ ਪ੍ਰੈਸ ਕਰ ਦਾਂਗੇ ਉੱਪਰ ਇਹਨੂੰ ਆਪਾਂ। ਵਧੀਆ ਆਪਾਂ ਇਹਨੂੰ ਇਸ ਤਰ੍ਹਾਂ ਪ੍ਰੈਸ ਕਰ ਦਾਂਗੇ ਉੱਪਰੋਂ, ਤਾਂ ਜੋ ਇਹ ਆਪਣਾ ਜਿਹੜਾ ਵਧੀਆ ਤਰੀਕੇ ਨਾਲ ਮਰੂੰਡਾ ਆਪਣਾ ਇਹ ਜੰਮ ਜੂਗਾ। ਲਓ ਜੀ, ਕਿੰਨਾ ਵਧੀਆ ਆਪਣਾ ਪ੍ਰੈਸ ਹੋ ਗਿਆ ਇਹ। ਤੇ ਹੁਣ ਆਪਾਂ ਇਹਨੂੰ 5-10 ਮਿੰਟ ਜਿਹੜਾ ਆਪਾਂ ਇਸ ਤਰ੍ਹਾਂ ਹੀ ਜੰਮਣਾ ਧਰ ਦਾਂਗੇ ਤੇ ਆਪਾਂ ਫਿਰ ਦਿਖਾਵਾਂਗੇ। ਤੇ ਹੁਣ ਇਸ ਤਰ੍ਹਾਂ ਹੀ ਆਪਾਂ ਜੰਮਣਾ ਜਿਹੜਾ ਧਰ ਦਿੰਦੇ ਹਾਂ ਮਰੂੰਡੇ ਨੂੰ ਆਪਣੇ ਨੂੰ। ਫਿਰ ਆਪਾਂ ਇਹਨੂੰ ਥਾਲ ਦੇ ਵਿੱਚੋਂ ਜਿਹੜਾ ਬਾਹਰ ਕੱਢ ਲਾਂਗੇ। ਲਓ ਜੀ, ਤਾਂ ਆਪਾਂ ਇਹਨੂੰ ਕੱਢਦੇ ਹਾਂ ਬਾਹਰੇ ਹੁਣ ਮਰੂੰਡੇ ਨੂੰ ਆਪਣੇ ਨੂੰ। ਲਓ ਜੀ, ਆਪਾਂ ਮਰੂੰਡਾ ਜਿਹੜਾ ਆਪਣਾ ਕੱਢਦੇ ਹਾਂ ਵਿੱਚੋਂ, ਦੇਖੋ ਕਿੰਨਾ ਵਧੀਆ ਮਰੂੰਡਾ ਆਪਣਾ ਬਣ ਕੇ ਤਿਆਰ ਹੋਇਆ। ਦੇਖੋ, ਸਾਰਾ ਨਿਕਲਿਆ ਹੈ ਆਪਣਾ। ਦੇਖੋ, ਇਸ ਤਰੀਕੇ ਨਾਲ ਤੁਸੀਂ ਵੀ ਖਿੱਲਾਂ ਦਾ ਮਰੂੰਡਾ ਜਿਹੜਾ ਬਣਾਇਓ ਤੇ ਬੱਚਿਆਂ ਨੂੰ ਖਿਲਾਇਓ। ਬਹੁਤ ਸੌਖਾ ਤਰੀਕਾ ਹੈ ਮਰੂੰਡਾ ਬਣਾਉਣ ਦਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।